ਉੱਘੇ ਕਮੇਡੀਅਨ ਤੇ ਅਦਾਕਾਰ ਅ, ਜਸਵਿੰਦਰ ਭੱਲਾ ਜੀ ਸਾਡੇ ਦਰਮਿਆਨ ਨਹੀਂ ਰਹੇ ਔਰ Gurpreet Ghuggi ਹੋਰੀ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਲੰਮਾ ਸਮਾਂ ਕਈ ਵੱਡੀਆਂ ਫਿਲਮਾਂ ਦੇ ਵਿੱਚ ਸਕਰੀਨ ਸ਼ੇਅਰ ਕੀਤੀ ਹੈ। ਅ, ਘੁੱਗੀ ਜੀ, ਬਹੁਤ ਦੁੱਖ ਭਰੀ ਖਬਰ ਹੈ ਔਰ ਇਸ ਮੌਕੇ ਤੇ ਤੁਹਾਡਾ ਇੱਕ ਯਾਦ, ਉਹਨਾਂ ਨਾਲ ਕਿੱਦਾਂ ਦੀਆਂ ਯਾਦਾਂ ਨੇ? ਤੁਸੀਂ ਮੇਰੇ ਬਹੁਤ ਸ਼ੁਰੂਆਤ ਦੇ ਵਿੱਚ ਵੀ ਕੰਮ ਕੀਤਾ ਔਰ ਬਹੁਤ ਵੱਡੀਆਂ ਫਿਲਮਾਂ ਦੇ ਵਿੱਚ ਵੀ ਸਕਰੀਨ ਸ਼ੇਅਰ ਕੀਤੀ।
ਮੈਂ ਕਹਿੰਦਾ ਜੀ ਰਿਐਕਸ਼ਨ ਤਾਂ ਕੀ ਦਈਏ, ਪਹਿਲਾਂ ਮਨ ਨੂੰ ਯਕੀਨ ਤਾਂ ਆ ਲਵੇ ਜੀ, ਪਹਿਲਾਂ ਸਮਝ ਤਾਂ ਲਈਏ ਕਿ ਹੋਇਆ ਕੀ ਹੈ, ਕਿਵੇਂ ਹੋ ਗਿਆ। ਮਤਲਬ ਇਹ ਗੱਲ ਕੋਈ ਸੁਣ ਸਕਦਾ, ਸਮਝ ਸਕਦਾ ਕਿ ਜਸਵਿੰਦਰ ਭੱਲਾ ਸਾਹਿਬ ਨਹੀਂ ਰਹੇ?
ਹੂੰ।
ਓਹੋ, ਕਿੰਨੇ ਮਤਲਬ ਇਸ ਤੋਂ ਜ਼ਿਆਦਾ ਦੁਖਦਾਈ ਸ਼ਬਦ ਕੀ ਹੋ ਸਕਦੇ ਨੇ ਕਿ ਦੁਨੀਆ ਨੂੰ ਹਸਾਉਣ ਵਾਲਾ ਬੰਦਾ ਅੱਜ ਦੁਨੀਆ ਨੂੰ ਰਵਾ ਰਿਹਾ ਔਰ ਲੋਕ ਰੋ ਰਹੇ ਨੇ ਇਹ ਗੱਲ ਸੁਣ ਕੇ ਹੀ। ਜਿਹੜੇ ਜਾਣਦੇ ਸੀ ਉਹ ਵੀ, ਜਿਹੜੇ ਨਹੀਂ ਜਾਣਦੇ ਸੀ ਉਹ ਵੀ, ਜਿਹੜੇ ਪਰਸਨਲੀ ਕਦੇ ਵੀ ਨਹੀਂ ਮਿਲੇ ਉਹਨਾਂ ਨੂੰ ਵੀ ਭੱਲਾ ਸਾਹਿਬ ਆਪਣੇ ਘਰ ਦੇ ਜੀਅ ਲੱਗਦੇ ਸੀ।
ਘੁੱਗੀ ਸਾਹਿਬ ਜੀ,
ਤੇ ਮਤਲਬ ਉਹ ਘਰਦਿਆਂ ਤੇ ਤੇ ਜੋ ਬੀਤ ਰਹੀ ਹੋਏਗੀ ਜੋ ਬੀਤ ਰਹੀ ਹੋਏਗੀ, ਪਰ ਹਰ ਪੰਜਾਬੀ ਨੂੰ ਲੱਗਦਾ ਸਾਡੇ ਘਰ ਦਾ ਹੀ ਇਨਸਾਨ ਹੈ ਜਸਵਿੰਦਰ ਭੱਲਾ। ਉਹ ਨਾਮ ਇੱਦਾਂ ਦਾ, ਉਹ ਸਿਰਫ ਹਸਾਉਂਦਾ ਹੀ ਚੰਗਾ ਲੱਗਦਾ ਸੀ। ਉਹਦੇ ਬਾਰੇ ਕੋਈ ਇੱਦਾਂ ਦੀ ਗੱਲ ਸੁਣ ਵੀ ਨਹੀਂ ਸਕਦੇ, ਸ- ਆਪਾਂ ਵਿਸ਼ਵਾਸ ਨਹੀਂ ਕਰ ਸਕਦੇ ਜੀ।
ਤੁਹਾਡੀ ਤ- ਕਦੋਂ ਕੁ ਮੁਲਾਕਾਤ ਹੋਈ ਆ ਆਖਰੀ? ਕਿਉਂਕਿ ਥੋੜ੍ਹਾ ਜਿਹਾ ਫਿਲਮਾਂ ਤੋਂ ਦੂਰ ਹੋਏ ਹੋਏ ਸੀਗੇ, ਅ, ਸਿਹਤ ਨੂੰ ਲੈ ਕੇ ਵੀ ਜਾਂ ਮਸਰੂਫੀਅਤ ਨੂੰ ਲੈ ਕੇ ਵੀ, ਤੁਹਾਡੀ ਕਦੋਂ ਗੱਲਬਾਤ ਹੋਈ ਹੈ ਆਖਰੀ?
ਮੁਲਾਕਾਤ ਤਾਂ ਇੱਦਾਂ ਜੀ ਕਿ ਅਸੀਂ ਹੁਣ ਜਿੱਦਾਂ ਕੁਛ ਲੋਕ ਕੋਸ਼ਿਸ਼ ਕਰ ਰਹੇ ਸੀ ਕਿ ਉਹ ਥੋੜ੍ਹਾ ਬਹੁਤਾ ਨਿਕਲਣ ਬਾਹਰ, ਜਦੋਂ ਵਿੱਚੋਂ ਥੋੜ੍ਹੇ ਜਿਹੇ ਠੀਕ ਹੋਏ ਸੀ ਉਹ, ਤੇ ਉਦੋਂ ਉਹਨਾਂ ਦੀ ਫ- ਫੈਮਿਲੀ ਦੀ ਵੀ ਕੋਸ਼ਿਸ਼ ਹੁੰਦੀ ਸੀ ਕਿ ਥੋੜ੍ਹਾ ਬਾਹਰ ਨਿਕਲਣ।
ਜੀ ਜੀ।
ਤੇ ਸਾਡੀ ਇੱਕ ਫਿਲਮ ਦੇ ਪ੍ਰੀਮੀਅਰ 'ਤੇ ਮੁਲਾਕਾਤ ਹੋਈ ਸੀ, ਉਹਨਾਂ ਨੂੰ ਉੱਥੇ ਬੁਲਾਇਆ ਸੀ ਕਿ ਫਿਲਮ ਦੇਖਣ ਆਓ ਤੁਸੀਂ, ਕਿ ਮਤਲਬ ਸਾਡੇ ਇੱਕ ਦੋਸਤ ਦੀ ਫਿਲਮ ਰਿਲੀਜ਼ ਸੀਗੀ ਤੇ ਉਹ ਉਹ ਫਿਲਮ ਦੇ ਅਸੀਂ ਲਾਸਟ ਮੈਨੂੰ ਉਦੋਂ ਹੀ ਮਿਲੇ ਹਾਂ ਜੀ ਜਦੋਂ ਪ੍ਰੀਮੀਅਰ 'ਤੇ, ਤੇ ਉਦੋਂ ਵੀ ਲੱਗ ਰਿਹਾ ਸੀ ਕਿ ਜਿਵੇਂ ਹੁਣ ਉਹ ਗੱਲਾਂ ਬਾਤਾਂ ਥੋੜ੍ਹੀਆਂ ਥੋੜ੍ਹੀਆਂ ਕਰਨ ਲੱਗ ਗਏ ਸੀ ਖੁੱਲ੍ਹ ਕੇ, ਤੇ ਲੱਗਦਾ ਸੀ ਕਿ ਹੁਣ ਰਿਕਵਰੀ ਮੋਡ 'ਤੇ ਨੇ ਤੇ ਅਸੀਂ ਜਸਵਿੰਦਰ ਭੱਲਾ ਸਾਹਿਬ ਨੂੰ ਦੁਬਾਰਾ ਉੱਦਾਂ ਹੀ ਦੇਖਾਂਗੇ ਜਿੱਦਾਂ ਪਹਿਲਾਂ ਚੁਲਬੁਲੇ, ਹੈ ਨਾ ਜੀ, ਸ਼ੁਗਲ ਕਰਦੇ, ਹੱਸਦੇ ਖੇਲਦੇ।
ਜੀ।
ਉਹ ਲੱਗ ਰਿਹਾ ਸੀ ਕਿ ਉਹ ਰਿਕਵਰੀ ਮੋਡ ਤੇ ਹੈਗੇ ਨੇ ਤੇ ਵਾਪਸ ਆ ਜਾਏ, ਬਟ ਵਕਤ ਨੂੰ ਕੀ ਮਨਜ਼ੂਰ ਹੁੰਦਾ ਹੈ ਸਾਨੂੰ ਅੰਦਾਜ਼ਾ ਨਹੀਂ ਹੋ ਸਕਦਾ ਉਸ ਵੇਲੇ।
ਔਰ ਘੁੱਗੀ ਸਾਹਿਬ, ਇੱਕ ਆਖਰੀ ਇੱਕ ਸਵਾਲ ਆ, ਪਹਿਲੀ ਮੁਲਾਕਾਤ ਕੋਈ ਯਾਦ ਆ ਉਹਨਾਂ ਨਾਲ? ਕਿਉਂਕਿ ਥੋੜ੍ਹੇ ਜਿਹੇ ਤੁਹਾਡੇ ਤੋਂ ਸੀਨੀਅਰ ਸੀ ਉਹ।
ਹਾਂ, ਮੇਰੇ ਸੀਨੀਅਰ ਸੀ ਜੀ, ਅਸੀਂ ਤਾਂ ਮਤਲਬ ਉਹਨਾਂ ਦੇ ਫੈਨ ਹੁੰਦੇ ਸੀ, ਟੀ ਵੀ 'ਤੇ ਦੇਖਦੇ ਹੁੰਦੇ ਸੀ ਤੇ ਮੈਂ ਦੂਰਦਰਸ਼ਨ 'ਚ ਪਹਿਲੀ ਵਾਰੀ ਉਹਨਾਂ ਨੂੰ ਦੂਰੋਂ ਹੀ ਦੇਖਿਆ ਸੀ ਤੇ ਮੇਰਾ ਬੜਾ ਮਨ ਹੋਇਆ ਸੀ ਕਿ ਮੈਂ ਜਾ ਕੇ ਉਹਨਾਂ ਨੂੰ ਇੱਕ ਵਾਰੀ ਮਿਲ ਕੇ ਆਵਾਂ, ਪਰ ਉਹਨਾਂ ਤੱਕ ਮੇਰੀ ਅਪਰੋਚ ਨਹੀਂ ਹੋ ਸਕੀ ਸੀ। ਤੇ ਪਰ ਫਿਰ ਮੈਂ ਬਾਲ ਮੁਕੰਦ ਸ਼ਰਮਾ ਜੀ ਉਹਨਾਂ ਦੇ ਨਾਲ ਸੀ, ਉਹਨਾਂ ਨਾਲ ਹੀ ਹੱਥ ਮਿਲਾ ਕੇ ਆ ਗਿਆ ਸੀ।
ਹੂੰ।
ਤੇ ਬੜਾ ਮਨ 'ਚ ਸੀ ਵੀ ਮੈਂ ਉਹਨਾਂ ਨੂੰ ਕਦੇ ਮਿਲਾਂ, ਦੇਖਾਂ। ਫਿਰ ਦੂਰਦਰਸ਼ਨ 'ਚ ਹੀ ਹੌਲੀ ਹੌਲੀ ਮੁਲਾਕਾਤ ਇੱਕ ਦੋ ਵਾਰੀ ਹੋਈ ਸੀ, ਪਰ ਮੇਰੀ ਅਸਲੀ ਮੁਲਾਕਾਤ ਜਿਹੜੀ ਜਿਹਦੇ 'ਚ ਉਹਨਾਂ ਨੂੰ ਵੀ ਮੈਂ ਯਾਦ ਰਿਹਾ ਹੋਵਾਂਗਾ, ਉਹ ਸੀ ਉਹ ਇੱਕ ਲੁਧਿਆਣੇ ਕੰਪੀਟੀਸ਼ਨ ਹੋਇਆ ਸੀ, ਮੈਂ ਉਦੋਂ ਕਾਲਜ ਵੱਲੋਂ ਮੋਨੋ ਐਕਟਿੰਗ ਕਰਨ ਆਇਆ ਸੀ, ਉੱਥੇ ਉਹ ਜੱਜ ਬਣੇ ਹੋਏ ਸੀ ਭੱਲਾ ਸਾਹਿਬ, ਤੇ ਉਹ ਪਹਿਲੀ ਮੁਲਾਕਾਤ ਸੀ। ਉਹਦੇ 'ਚ ਮੇਰੀ ਪੋਜੀਸ਼ਨ ਵੀ ਆਈ ਸੀ ਕੰਪੀਟੀਸ਼ਨ 'ਚੋਂ, ਤੇ ਮੈਨੂੰ ਬਾਅਦ 'ਚੋਂ ਕੰਪਲੀਮੈਂਟ ਵੀ ਕਰਕੇ ਗਏ ਸੀ ਵੀ ਕਾਕਾ ਤੇਰਾ ਬਹੁਤ ਅੱਛਾ ਸੀ, ਸੋ you will rise, ਹਨਾ, ਇੱਦਾਂ ਦੀਆਂ ਗੱਲਾਂ ਬਹੁਤ ਸਾਰੀਆਂ ਕਹਿ ਕੇ ਗਏ ਸੀ। ਉਹ ਮੇਰੀ ਸਹੀ ਪਹਿਲੀ ਮੁਲਾਕਾਤ ਸੀ ਉਹਨਾਂ ਦੇ ਨਾਲ।
ਜੀ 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 ਧੰਨਵਾਦ, ਧੰਨਵਾਦ। ਤਾਂ Gurpreet Ghuggi ਗੱਲ ਕਰ ਰਹੇ ਸੀ, ਬੇਹੱਦ ਦੁੱਖ ਭਰਿਆ ਸਮਾਂ ਔਰ ਜਸਵਿੰਦਰ ਭੱਲਾ ਇਸ ਦਰਮਿਆਨ ਸਾਡੇ ਦਰਮਿਆਨ ਨਹੀਂ ਰਹੇ। ਬਹੁਤ ਧੰਨਵਾਦ।
ਜੀ।